ਪਾਤਸ਼ਾਹ ਤੇਤੀਸ ਕਰੋਰੀ ਦਾਸ ਤੁਮਾਰੇ, ਕੀ ਕਹਿ ਰਹੇ ਨੇ? ਤੇਤੀਸ ਕਰੋਰੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਨ ਆਧਾਰੀ। ਪਾਤਸ਼ਾਹ ਕਹਿੰਦੇ ਨੇ ਕਿ ਤੇਰੇ ਤੇਤੀਸ ਕਰੋੜੀ ਦਾਸ ਨੇ ਤੇਰੇ, ਜਿਹੜੇ ਸਿਰਫ ਦਾਸਾ ਭਗਤੀ 'ਚ ਲੱਗੇ ਪਏ ਨੇ। ਜਿੱਦਾਂ ਸਖਾਪਨ ਇੱਕ ਸ਼ਖਾ ਭਗਤੀ ਹੈ, ਇਸੇ ਤਰ੍ਹਾਂ ਦਾਸਾ ਭਗਤੀ ਹੈ, ਹੈ ਨਾ ਜੀ? ਤੋ ਤੇਤੀ ਕਰੋਰੀ ਤੇਤੀਸ ਕਰੋਰੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਨ ਆਧਾਰੀ। ਇੱਥੇ ਬੜੀ ਗਹਿਰੀ ਗੱਲ ਕਹੀ ਹੈ ਕਿ ਰਿੱਧ ਸਿੱਧ, ਜੇ ਇਹ ਰਿੱਧੀਆਂ ਸਿੱਧੀਆਂ ਹਨ, ਇਹ ਤਾਂ ਹੀ ਚੱਲਦੀਆਂ ਨੇ, ਇਹਨਾਂ ਵਿੱਚ ਵੀ ਤੇਰੇ ਪ੍ਰਾਣ ਚੱਲ ਰਹੇ ਨੇ। ਅਗਰ ਤੂੰ ਆਪਣੀ ਤਾਕਤ, ਆਪਣੀ ਸ਼ਤਾ ਇਹ ਰਿੱਧੀਆਂ ਸਿੱਧੀਆਂ ਚੋਂ ਖਿੱਚ ਲਏਂਗੇ, ਕੁਛ ਵੀ ਨਹੀਂ ਕਰ ਸਕਦੀਆਂ, ਖੜੀਆਂ ਰਹਿ ਜਾਣਗੀਆਂ ਵਿਚਾਰੀਆਂ। ਸਾਨੂੰ ਹੁੰਦਾ ਨਾ ਕਿ ਮੈਨੂੰ ridhi Sidhi ਮਿਲ ਜਾਵੇ, ਹੈ ਨਾ ਜੀ? ridhi Sidhi ਦਾ ਮਾਲਕ ਲੱਭੋ ਭਾਈ। ਜੇ ਉਹ ਮਾਲਕ ਨੇ ਆਪਣੀ ਤਾਕਤ ਵਿੱਚੋਂ ਖਿੱਚ ਲਈ ਹੈ ਤੇ ਫਿਰ ਤਾਂ ਕੁਛ ਵੀ ਨਹੀਂ ਰਹਿਣਾ ਹੈ, ਹੈ ਨਾ ਜੀ? ਕਿਉਂਕਿ ਰਿੱਧ ਸਿੱਧ ਨਾਮੇ ਕੀ ਦਾਸੀ ਜੋ ਹੋਈ ਹੈ। ਤੋ ਪਾਤਸ਼ਾਹ ਸਮਝਾ ਰਹੇ ਨੇ ਇੱਥੇ ਕਿ ਤੇਤੀਸ ਕਰੋਰੀ ਇਹ ਰਿੱਧੀਆਂ ਤੇ ਸਿੱਧੀਆਂ, ਇਹਨਾਂ ਨੂੰ ਦੇਖੋ, ਇਹ ਸਾਰੀਆਂ ਦੀਆਂ ਸਾਰੀਆਂ ਜਿੱਦਾਂ ਆਪਾਂ ਨਦੀਆਂ ਨੌ ਸੌ ਨੜਿਨਵੇਂ ਦੇਖਦੇ ਹਾਂ, ਇਸ ਤਰ੍ਹਾਂ ਇਹ ਵੀਰ ਨੇ ਜੀ, ਬਵੰਜਾ ਵੀਰ ਨੇ, ਇਹ ਰਿੱਧੀਆਂ ਨੇ, ਸਿੱਧੀਆਂ ਨੇ, ਇਹ ਕਾਲੀ ਹੈ, ਸਾਰਾ ਕੁਛ ਜਿੱਦਾਂ ਕਹਿ ਲਓ ਇੱਕ ਨਦੀਆਂ ਦਾ ਵਹਿਣ ਹੈ, ਇਹ ਸਾਰੀਆਂ ਤੁਰੀਆਂ ਸਮੁੰਦਰ ਵੱਲ ਨੂੰ ਹੀ ਹੈ ਕਿ ਅਸੀਂ ਵਿੱਚ ਪੈ ਜਾਈਏ, ਹੋਰ ਤਾਂ ਕੁਛ ਨਹੀਂ ਹੈ। ਇਹ ਤਾਕਤਾਂ ਇੱਕ ਨਦੀਆਂ ਦਾ ਵਹਿਣ ਵਗ ਰਿਹਾ ਹੈ, ਹੈ ਨਾ ਜੀ? ਠੀਕ ਹੈ। ਤੇ ਆਪਾਂ ਜਿਸ ਵੇਲੇ ਸਮੁੰਦਰ ਦੇ ਵਿੱਚ ਵਿਚਾਰੀਆਂ ਪੈ ਜਾਂਦੀਆਂ ਨੇ ਤਾਂ ਫੇਰ ਕੀ ਹੋ ਜਾਂਦਾ? ਫੇਰ ਇਹ ਆਪਣੀ ਤਾਕਤ ਨਹੀਂ ਦਿਖਾਉਂਦੀਆਂ। ਜਿੰਨਾ ਚਿਰ ਇਹ ਬਾਹਰ ਨੇ, ਤੁਰੀਆਂ ਆਉਂਦੀਆਂ ਨੇ, ਮੰਜ਼ਲ ਨਹੀਂ ਪੂਰੀ, ਉਨਾ ਚਿਰ ਇਹਨਾਂ ਦੇ ਰੌਲੇ ਰੱਪੇ ਹਨ। ਧਿਆਨ ਦੇਣਾ ਇਹਨਾਂ ਵਸਤੂਆਂ ਤੇ। ਜੇ ਕਿਸੇ ਦੇ ਅੰਦਰ ਵੀ ਇਹ ਰੌਲੇ ਰੱਪੇ ਚੱਲਦੇ ਨੇ, ਇਹ ਅਜੇ ਉਹ ਪਰਮ ਪਰਮੇਸ਼ਰ ਰੂਪ ਸਮੁੰਦਰ ਦੇ ਵਿੱਚ ਨਹੀਂ ਮਿਲੀਆਂ, ਇਹ ਬਾਹਰ ਅਜੇ ਚਲੀਆਂ ਹੋਈਆਂ ਨੇ, ਉੱਥੇ ਨਹੀਂ ਪਹੁੰਚੀਆਂ ਤੇ ਰੌਲੇ ਆ ਰਹੇ ਨੇ। ਇਸ ਕਰਕੇ ਰਾਜੇ ਆਪਣੀ ਮੰਜ਼ਿਲ ਵੱਲ ਨੂੰ ਵੱਧਦੇ ਜਾਓ, ਉਸ ਟਾਈਮ ਦੀ ਉਡੀਕ ਰੱਖੋ ਕਿ ਜਦੋਂ ਅਸੀਂ ਉਹਦੇ ਵਿੱਚ ਅਭੇਦ ਹੋ ਜਾਣਾ ਹੈ, ਠੀਕ ਹੈ ਨਾ? ਜਿਹੜੇ ਅਭੇਦ ਹੋ ਜਾਂਦੇ ਨੇ, ਪਾਤਸ਼ਾਹ ਜੀ ਕੀ ਕਹਿੰਦੇ ਨੇ ਕਿ ਤੇਤੀਸ ਕਰੋਰੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਨ ਆਧਾਰੀ।
ਔਰ ਉਸ ਵੇਲੇ ਜਿਸ ਵੇਲੇ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਦਾਸਾ ਭਾਵ ਮਿਲ ਜਾਂਦਾ ਹੈ, ਪਰਮੇਸ਼ਰ ਦਾ ਅੰਦਰ ਵਾਸ ਹੋ ਜਾਂਦਾ ਹੈ, ਉਸ ਵੇਲੇ ਕੀ ਹੈ, ਜੋ ਕੁਛ ਵੀ ਉਹਨਾਂ ਦੇ ਮੁਖਾਂ ਦੇ ਵਿੱਚੋਂ ਚੱਲਦਾ ਹੈ, ਉਹ ਇਹ ਨਹੀਂ ਕਰਦਾ ਕਿ ਮੈਂ ਕਮਾਈ ਕੀਤੀ ਤੇ ਮੈਨੂੰ ਇਹ ridhi Sidhi ਮਿਲੀ ਹੈ। ਕਹਿੰਦੇ ਇਹ ਤੇਰੀ ਹੀ ਆਵਾਜ਼, ਤੇਰੇ ਹੀ ਪ੍ਰਾਣ ਹਰ ਜਗ੍ਹਾ ਚੱਲ ਰਹੇ ਨੇ। ਰਿੱਧ ਸਿੱਧ ਪ੍ਰਾਣ ਆਧਾਰੀ। ਇਹੋ ਜਿਹੀ ਜਿਹੜੀ ਸੋਚ ਦੇ ਵਿੱਚ ਗਹਿਰੇ ਚਲੇ ਜਾਂਦੇ ਨੇ ਸਤਪੁਰਸ਼ ਤਤ ਵੇਤੇ, ਤਾਂ ਕਿ ਰੂਪ ਨਾ ਜਾਈ ਲਖਣੇ, ਭਈ ਤਾਂ ਕਿ ਰੂਪ ਨਾ ਜਾਈ ਲਖਣੇ। ਇਹੋ ਜਿਹੇ ਪਵਿੱਤਰ ਸਰੂਪ ਸਤਪੁਰਸ਼ ਤਤ ਵੇਤੇ ਦੀ ਆਤਮਿਕ ਸਰੂਪ ਦੀ ਲਖਤਾ ਨਹੀਂ ਕੀਤੀ ਜਾਂਦੀ ਹੈ ਕਿ ਇਹਦਾ ਅੰਦਰ ਕਿਹੋ ਜਿਹਾ ਹੈ। ਕਿਆ ਕਰ ਆਖ ਵਿਚਾਰੀ, ਤੇ ਮੈਂ ਇੱਕ ਵਿਚਾਰਾ ਇੱਥੇ ਬੈਠ ਕੇ ਤੇ ਉਸ ਪਵਿੱਤਰ ਸਰੂਪ ਦੀ ਕੀ ਲਖਤਾ ਕਰਾਂ ਜਿਸ ਦੇ ਅੰਦਰ ਨਿਰੰਕਾਰ ਦਾ ਵਾਸ ਹੋ ਚੁੱਕਿਆ ਹੈ। ਉਹਦਾ ਆਪਣਾ ਆਪ ਤਾਂ ਖਤਮ ਹੋ ਗਿਆ, ਹੁਣ ਤੇ ਅੰਦਰ ਤੂੰ ਹੀ ਤੂੰ ਹੋ ਰਿਹਾ ਹੈ। ਠੀਕ ਹੈ ਨਾ ਜੀ। ਤੀਨ ਗੁਣਾ ਤੇਰੇ ਜੁਗ ਅੰਤਰ, ਚਾਰੇ ਤੇਰੀਆਂ ਖਾਣੀ, ਕਿ ਤੇਰੇ ਤਿੰਨ ਗੁਣਾਂ ਦੇ ਵਿੱਚ ਸਾਰਾ ਸੰਸਾਰ ਬੱਝਾ ਹੋਇਆ ਹੈ, ਚਾਰੇ ਖਾਣੀਆਂ ਦੇ ਵਿੱਚ ਤੇਰੀ ਰਚਨਾ ਚੱਲ ਰਹੀ ਹੈ, ਤੇਰੇ ਤੋਂ ਬਾਹਰ ਕੁਛ ਵੀ ਨਹੀਂ। ਚਾਰੇ ਤੇਰੀਆਂ ਖਾਣੀ। ਕਰਮ ਹੋਵੇ ਤਾਂ ਪਰਮ ਪਦ ਪਾਈਐ, ਕਥੈ ਅਕਥ ਕਹਾਣੀ। ਕਰਮ ਜੇ ਤੇਰੀ ਸਤਿਗੁਰ ਜੀ ਬਖਸ਼ਿਸ਼ ਹੋ ਜਾਵੇ ਮੇਰੇ ਉੱਤੇ, ਕੀ ਹੈ? ਜੇ ਤੇਰੀ ਮੇਰੇ ਉੱਤੇ ਬਖਸ਼ਿਸ਼, ਕਰਮ ਕਹਿੰਦੇ ਨੇ ਬਖਸ਼ਿਸ਼ ਨੂੰ, ਜਿਹਨੂੰ ਅਸੀਂ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ। ਉਸ ਵੇਲੇ ਬਾਣੀ ਦਾ ਅੰਦਰ ਇੰਨੀ ਕੁ ਤਾਕਤ ਹੋ ਜਾਂਦੀ ਹੈ ਤੇ ਕੋਈ ਹੋਰ ਚੀਜ਼ ਅੰਦਰ ਬੋਲਦੀ ਹੋਈ ਨਹੀਂ ਹੈ। ਕੀ ਹੈ? ਕੋਈ ਚੀਜ਼ ਨਹੀਂ ਬੋਲ, ਤਿੱਥੇ ਹੋਰ ਨਾ ਕੋਈ, ਕੋਈ ਰੌਲਾ ਨਹੀਂ ਹੈ ਉਸ ਅਵਸਥਾ ਦੇ ਵਿੱਚ। ਤੋ ਪਾਤਸ਼ਾਹ ਸਮਝਾ ਰਹੇ ਨੇ, ਕਰਮ ਹੋਵੇ ਤੇਰੀ ਬਖਸ਼ਿਸ਼ ਜ਼ਰੂਰੀ ਹੈ ਸੱਚੇ ਪਾਤਸ਼ਾਹ। ਦਾਸ ਮੈਂ ਉਸੇ ਦੇਣੀ ਹੈ ਜਦੋਂ ਤੁਸੀਂ ਮੇਰੇ ਤੇ ਮਿਹਰ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਹੋਰ ਦਾਸ ਕੀ ਹੈ ਬੋਲੋ। ਕਰਮ ਹੋਵੇ, ਠੀਕ ਹੈ ਨਾ ਜੀ, ਤਾਂ ਪਰਮ ਪਦ ਲਹੀਏ। ਪਰਮ ਪਦ ਆਖਰੀ ਮੰਜ਼ਿਲ ਸਾਡੀ ਸਹਿਜ ਅਵਸਥਾ।
ਉਹ ਮਿਲ ਜਾਣੀ। ਤਾਂ ਕਥੈ ਅਕਥ ਕਹਾਣੀ, ਤੂੰ ਸਹਿਜ ਦੇ ਦਵੇਂ ਤੇ ਤੇਰਾ ਮੇਰੇ ਅੰਦਰ ਵਾਸ ਹੋਵੇ ਜਾਵੇ ਸੱਚੇ ਪਾਤਸ਼ਾਹ, ਮੇਰੀ ਬਿਰਤੀ ਜਿਹੜੀ ਉਹ ਤੇ ਇੰਨਾ ਤੇਰੀ ਬਖਸ਼ਿਸ਼ ਦਾ ਜ਼ੋਰ ਹੋ ਜਾਵੇ ਕਿ ਇਹ ਬਾਣੀ ਤੋਂ ਬਿਨਾਂ ਕਿਸੇ ਚੀਜ਼ ਨੂੰ ਅਸ਼ਪ ਨਾ ਕਰੇ। ਫਿਰ ਇਹ ਪਾਤਸ਼ਾਹ ਕਹਿੰਦੇ ਜਿਸ ਦੀ ਬਿਰਤੀ ਇਹੋ ਜਿਹੀ ਹੀ ਹੋ ਜਾਂਦੀ ਹੂਬ ਹੂਬ, ਕਹਿੰਦੇ ਉਹ ਫਿਰ ਅਕਾਲ ਪੁਰਖ ਦੀ ਅਕਥ ਕਥਾ ਨੂੰ ਕਹਿਣਾ ਕਰਦਾ ਹੈ। ਕਥੇ ਅਕਥ ਕਹਾਣੀ, ਜਿਸੇ ਜਗਾਏ ਪਿਆਵੇ ਇਹ ਰਸ, ਅਕਥ ਕਥਾ ਤਿਨ ਜਾਣੀ। ਜਿਸ ਨੂੰ ਉਹ ਜਗਾ ਦਿੰਦਾ ਹੈ, ਤਿੰਨ ਗੁਣਾਂ ਤੋਂ ਉੱਚਾ, ਤਿੰਨ ਤਿੰਨਾਂ ਗੁਣਾਂ ਤੱਕ ਨੀਂਦ ਹੈ, ਇਹ ਤੋਂ ਬਾਹਰ ਲੈ ਗਿਆ, ਉੱਪਰ ਲੈ ਗਿਆ, ਉਹ ਜਾਗ ਗਿਆ ਹੈ। ਤੀਹ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਰਹਿਣ, ਜਿਸ ਵੇਲੇ ਤਿੰਨ ਗੁਣਾਂ ਤੋਂ ਉੱਚੀ ਸੁਰਤ ਲੈ ਗਿਆ ਹੈ ਔਰ ਤਿੰਨ ਤਰ੍ਹਾਂ ਦੀ ਦੁਨੀਆ ਰਜੋ ਤਮੋ ਸਤੋ ਦੀ ਇਹਦੀ ਨਜ਼ਰ ਤੋਂ ਪਰੇ ਹੋ ਗਈ ਹੈ, ਤਾਂ ਇਹਦੀ ਸੋਚਣੀ ਚ ਨਹੀਂ ਆ ਰਹੀ। ਸੋਚਣੀ ਦੇ ਵਿੱਚ ਸਿਰਫ ਇੱਕ ਅਕਾਲ ਪੁਰਖ ਦਾ ਪਵਿੱਤਰ ਸਰੂਪ ਤੇ ਉਹਦੇ ਬੋਲ ਚੱਲ ਰਹੇ ਹਨ। ਤਾਂ ਪਾਤਸ਼ਾਹ ਫਿਰ ਕੀ ਕਹਿੰਦੇ ਨੇ ਕਿ ਇਹ ਜਿਹੜਾ ਹੈ ਉਹਦੀਆਂ ਗੱਲਾਂ ਕਰਦਾ ਹੈ। ਫਿਰ ਕੀ ਹੈ, ਉਹਦੀਆਂ ਗੱਲਾਂ ਕਰਦਾ ਹੈ। ਇਸ ਕਰਕੇ ਜਿਤਨਾ ਵੀ ਹੈ ਰਾਜੇ, ਹੌਲੀ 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 ਉੱਥੇ ਹੀ ਨਾ ਖੜੇ ਰਹੋ, ਥੋੜ੍ਹਾ ਥੋੜ੍ਹਾ ਗਹਿਰੇ ਜ਼ਰੂਰ ਰੋਜ਼ ਜਾਣਾ ਕਰੋ। ਪਾਤਸ਼ਾਹ ਕਿਰਪਾ ਕਰਨਗੇ ਸਾਰਿਆਂ ਦੇ ਉੱਤੇ। ਹਾਂਜੀ।